ਪੰਜਾਬ ਦੇ ਮਸ਼ਹੂਰ ਕਾਮੇਡੀਅਨ ਅਤੇ ਅਦਾਕਾਰ Jaswinder Bhalla ਅੱਜ ਅਕਾਲ ਚਲਾਣਾ ਕਰ ਗਏ। ਜਾਣਕਾਰੀ ਦੇ ਮੁਤਾਬਿਕ ਉਹ ਬਿਮਾਰ ਚੱਲ ਰਹੇ ਸਨ, ਜਿਸ ਦੇ ਚੱਲਦੇ ਹੋਏ ਫੋਰਟਿਸ ਹਸਪਤਾਲ ਵਿਖੇ ਤੜਕੇ 4 ਵਜੇ ਉਹਨਾਂ ਨੇ ਆਖਰੀ ਸਾਹ ਲਏ। ਪੰਜਾਬ ਦੇ ਵੱਡੇ ਵੱਡੇ ਅਦਾਕਾਰ, ਕਲਾਕਾਰ, ਪੋਲੀਟੀਸ਼ਨ ਸਭ ਉਹਨਾਂ ਦੇ ਘਰ ਸ਼ਰਧਾਂਜਲੀ ਦੇਣ ਲਈ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਰਹੇ ਹਨ।
नीचे रख लो ना इनको, ऐसे कर लो, स्पेस दे दो यार, क्यों ऊपर चढ़ते हो?
ਅੱਜ ਹਮੇਸ਼ਾ ਸਾਡੇ ਫਾਦਰ ਸਮਾਨ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਦੁਖਦ ਖਬਰ ਹੈ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਬਹੁਤ ਖੁਸ਼ ਸੀਗੇ। ਬਸ ਚਿੱਤ ਨਹੀਂ ਚੇਤਾ ਨਹੀਂ ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋ ਗਈ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਗਾ ਕਹਿੰਦੇ।
ਗਿੱਪੀ ਜੀ, ਤੁਸੀਂ ਫਾਦਰਲੀ ਫਿਗਰ ਤੁਸੀਂ
ਤੁਹਾਡੀ ਮੂਵੀ
ਜੀ
ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ, ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਝ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ।
ਜੀ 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 ਜੀ, ਬਿਲਕੁਲ ਬਿਲਕੁਲ
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ, ਜਰਨੀ ਲੰਬੇ 40
ਬਿਲਕੁਲ ਜੀ। ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੰਨਾ ਕੀ ਕਰੀਏ।
ਜੀ।
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ।
ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ, ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਥੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ, 2004 ਦੇ ਛਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ, ਸ਼ਾਇਦ ਉਦੋਂ ਉਹਨੇ ਸਟੰਟ ਪਏ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵੱਖ ਵੱਖ ਜਿਹੜੇ ਕਰੈਕਟਰ ਹੁੰਦੇ, ਚਾਹੇ ਭਾਨਾ ਸੀ ਚਾਹੇ ਨੀਲੂ ਸੀ, ਉਹਨਾਂ ਦੇ ਵੱਲੋਂ ਉਹਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ।
ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ DMC Ludhiana 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜ੍ਹਾ ਜਿਹਾ ਇੱਕ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਹੋਈ ਸੀ ਸੰਜੇ ਦੱਤ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ। ਉਹ ਕਹਿੰਦੇ ਕੁੜੀਏ ਤੂੰ ਕਹਿੰਦੀ ਮੈਂ ਬਚ ਗਿਆ, ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਹੈ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ Jaswinder Bhalla ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ?
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ। ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕੰਡ ਓਪੀਨੀਅਨ ਫੋਰਟੀ ਪੀਜੀਆਈ ਤੋਂ ਲਿਆ। ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ 4 ਵਜੇ ਅੱਜ ਸਾਨੂੰ ਅਲਵਿਦਾ ਕਹਿ ਗਏ।
ਆਖਰੀ ਗੱਲਬਾਤ ਕਦੋਂ ਹੋਈ ਸੀ?
ਮੈਂ ਹੈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ, ਮੈਂ ਮਿਲ ਕੇ ਗਿਆ। ਮੈਂ ਕਿਹਾ ਭੱਲਾ ਸਾਹਿਬ ਮੈਂ 2-3 ਦਿਨ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁੱਕਰਵਾਰ ਨੂੰ ਮੁੜ ਆਉਣਾ ਹੈਗਾ, ਤੇ ਕਹਿੰਦੇ ਤੂੰ ਜਲਦੀ ਆ ਜਾਈਂ। ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਹਨਾਂ ਆਕਾਸ਼ਵਾਣੀ ਹੋ ਰਹੀ ਸੀ ਉਹਨਾਂ ਨੂੰ, ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ। ਤੇ ਮੈਂ ਸ਼ੁੱਕਰਵਾਰ ਆਉਣਾ ਸੀ, ਪਰ ਵੀਰਵਾਰ ਰਾਤ ਨੂੰ 12 ਵਜੇ ਪਹੁੰਚ ਗਿਆ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਹਸਪਤਾਲ ਦਾਖਲ ਆ, ਤੇ ਅੱਜ ਸਵੇਰੇ 4 ਵਜੇ ਉਹ ਸਾਡਾ ਸਾਥ ਛੱਡ ਗਏ।
32 ਸੈਕਟਰ ਵਿੱਚ
ਬਹੁਤ ਵਧੀਆ ਕੰਮ ਕਰ ਰਹੇ ਨੇ ਇੰਡਸਟਰੀ ਦੇ ਵਿੱਚ, ਬਟ ਭੱਲਾ ਸਾਹਿਬ ਇੱਕ ਅਲੱਗ ਤਰ੍ਹਾਂ ਦੀ ਐਨਰਜੀ ਲੈ ਕੇ ਪਰਦੇ ਤੇ ਆਉਂਦੇ ਸੀਗੇ, ਅਲੱਗ ਤਰ੍ਹਾਂ ਦੀ ਉਹਨਾਂ ਦੇ ਵਿੱਚ ਇੱਕ ਗੱਲਬਾਤ ਸੀਗੀ ਔਰ ਬਹੁਤ ਪਹਿਲਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਸੀ। ਕਦੀ ਕਦੀ ਵੀ ਮਾਯੂਸੀ, ਉਦਾਸੀ, ਨੈਗੇਟਿਵਿਟੀ ਇਹ ਕਦੀ ਵੀ ਉਹਨਾਂ ਦੇ ਮੈਂ ਚਿਹਰੇ ਤੇ ਨਹੀਂ ਦੇਖੀ, ਉਹਨਾਂ ਦੇ ਹਾਵ ਭਾਵ 'ਚ ਨਹੀਂ ਕਦੀ ਦੇਖੀ ਔਰ ਕਦੀ ਮੈਂ ਉਹਨਾਂ ਨੂੰ ਲੈਟ ਡਾਊਨ ਨਹੀਂ ਕਰਦੇ ਕਿਸੇ ਨੂੰ ਵੇਖਿਆ, ਆਪਣੇ ਨਾਲ ਦੇ ਸਾਰੇ ਜਿਹੜੇ ਜੂਨੀਅਰ ਸੀਨੀਅਰ ਆਰਟਿਸਟ ਉਹਨਾਂ ਸਾਰਿਆਂ ਨੂੰ। ਔਰ ਕੋਈ ਵੀ ਰੋਲ ਉਹਨਾਂ ਨੂੰ ਆਫਰ ਕਰਨਾ, ਉਹਨਾਂ ਨੇ ਕਹਿਣਾ ਠੀਕ ਹੈ ਮੈਂ ਕਰੂੰਗਾ। ਉਹਨਾਂ ਨੇ ਸੰਜੀਦਾ ਕਰੈਕਟਰ ਵੀ ਕੀਤੇ ਔਰ ਜਦੋਂ ਉਹਨਾਂ ਦਾ ਛਣਕਾਟਾ ਹੁੰਦਾ ਸੀ, ਛਣਕਾਟੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਜਿਹੜੀਆਂ ਸਾਡੇ ਸਮਾਜ ਦੀਆਂ ਕੁਰੀਤੀਆਂ ਸੀਗੀਆਂ, ਉਹਨਾਂ ਨੂੰ ਵੀ ਉਹਨਾਂ ਨੇ ਬੜੇ ਬਾਖੂਬੀ ਤਰੀਕੇ ਦੇ ਨਾਲ ਲੋਕਾਂ ਤੱਕ ਲੈ ਕੇ ਆਂਦਾ। ਸੋ ਭੱਲਾ ਸਾਹਿਬ ਹਮੇਸ਼ਾ ਜ਼ਿੰਦਾ ਰਹਿਣਗੇ। ਅੱਜ ਉਹਨਾਂ ਦੀ ਸਰੀਰ ਚਾਹੇ ਸਾਡੇ 'ਚ ਨਹੀਂ ਹੈ, ਬਟ ਉਹ ਉਹਨਾਂ ਦੇ ਕੰਮਾਂ ਦੇ ਨਾਲ, ਉਹਨਾਂ ਦੀ ਜੋ ਸਾਨੂੰ ਦੇ ਕੇ ਗਏ ਨੇ, ਉਹਨਾਂ ਚੀਜ਼ਾਂ ਦੇ ਨਾਲ ਸਾਡੇ ਜ਼ਿੰਦਾ
ਇੰਨੇ ਬਿਮਾਰ ਨੇ ਵੀ ਇੰਨੀ ਲੰਮੀ ਛੱਡ ਕੇ ਚਲੇ ਜਾਣਾ ਬਹੁਤ।
ਨਹੀਂ, ਬਹੁਤ, ਮੈਂ ਤੇ ਬਹੁਤ ਛੋਟੀ ਉਮਰ ਮੰਨਦਾ ਜੀ, 65 ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ। ਮੈਂ ਬਸ ਇਹੀ ਕਹਿਣਾ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ, ਬਹੁਤ ਨਿਵਾਜਿਆ, ਬਹੁਤ ਉਮਦਾ ਆਰਟਿਸਟ ਸੀਗੇ, ਬਹੁਤ ਟੈਲੈਂਟਡ ਆਰਟਿਸਟ ਸੀਗੇ। ਬਸ ਜੇ ਨਹੀਂ ਉਹਨਾਂ ਨੂੰ ਦਿੱਤੀ ਪ੍ਰਮਾਤਮਾ ਨੇ ਤੇ ਉਮਰ ਨਹੀਂ ਦਿੱਤੀ, ਲੰਮੀ ਉਮਰ ਹੋਣੀ ਚਾਹੀਦੀ ਸੀ ਇਹੋ ਜਿਹੇ ਕਲਾਕਾਰ। ਪਰ ਮੈਨੂੰ ਐਂ ਲੱਗਦਾ ਵੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚੰਗੇ ਲੋਕਾਂ ਦੀ ਪ੍ਰਮਾਤਮਾ ਨੂੰ ਵੀ ਜ਼ਰੂਰਤ ਹੁੰਦੀ ਹੈ ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ, ਸ਼ਾਇਦ ਪਰਮਾਤਮਾ ਨੂੰ ਉਹਨਾਂ ਦੀ ਜ਼ਰੂਰਤ ਹੋਵੇ। ਸੋ ਪਰਮਾਤਮਾ ਉਹਨਾਂ ਨੂੰ ਚਰਨੀਂ ਨਿਵਾਸ ਦੇਵੇ, ਮੈਂ ਇਹੀ
ਤੁਸੀਂ ਕਦੋਂ ਲਾਸਟ ਟਾਈਮ ਉਹਨਾਂ ਤੋਂ ਮਿਲੇ ਸੀ?
ਮੈਨੂੰ 1.5 ਕੁ ਸਾਲ ਹੋ ਗਿਆ। ਉਹਨਾਂ ਦੇ ਘਰੇ ਫੈਮਿਲੀ ਮੈਂਬਰ ਦੀ ਕਿਸੇ ਦੀ ਡੈਥ ਹੋ ਗਈ ਸੀਗੀ, ਮੇਰੇ ਫਾਦਰ ਸਾਹਿਬ ਉਹਨਾਂ ਦੇ। ਉਦੋਂ ਮੈਂ ਆਇਆ ਸੀ ਤੇ ਮੈਂ 15-20 ਮਿੰਟ ਲਈ ਅਸੀਂ ਆਏ ਹੋਵਾਂਗੇ, ਪਰ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਘੰਟਾ, ਡੇਢ ਘੰਟਾ, 2 ਘੰਟੇ ਕਦੋਂ ਨਿਕਲ ਗਏ ਪਤਾ ਨਹੀਂ ਲੱਗਿਆ। ਉਹਨਾਂ ਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ, ਬੜੇ ਬੜੇ ਲਾਈਵਲੀ ਸੀਗੇ, ਬੜੇ ਪੋਜ਼ਿਟਿਵ ਸੁਭਾਅ ਦੇ ਇਨਸਾਨ ਸੀਗੇ ਭੱਲਾ ਸਾਹਿਬ, ਹਮੇਸ਼ਾ ਖੁਸ਼ ਰਹਿਣ ਵਾਲੇ।
ਬਹੁਤ ਸੀਨੀਅਰ ਆਰਟਿਸਟ ਪੰਜਾਬੀ ਮੀਡੀਆ ਦੇ, ਤੇ ਤੁਸੀਂ ਕੀ ਕੁਝ ਉਹਨਾਂ ਤੋਂ ਸਿੱਖਿਆ?
ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ, ਜਿਹੜੇ ਸਾਡੇ ਵੱਡੇ ਆ, ਸਾਡੇ ਫਾਦਰ ਫਿਗਰ ਸੀਗੇ, ਸਾਡੇ ਪਿਓਆਂ ਸਮਾਨ ਸੀਗੇ ਔਰ ਪਿਓਆਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ। ਔਰ ਮੈਂ ਉਹਨਾਂ ਤੋਂ ਪੋਜ਼ਿਟਿਵਿਟੀ ਸਿੱਖੀ ਹੈ ਔਰ ਮਤਲਬ ਮੈਨੂੰ ਲੱਗਦਾ ਕਿ ਮੈਂ ਜਿੰਨੀ ਵਾਰੀ ਵੀ ਮਿਲਿਆ ਉਹਨਾਂ ਨੂੰ, 5, 7, 10 ਵਾਰੀ ਮਿਲਿਆ ਹੋਊਗਾ, ਮੈਂ ਕਦੀ ਉਹਨਾਂ ਦੇ ਚਿਹਰੇ ਤੇ ਉਦਾਸੀ ਨਹੀਂ ਵੇਖੀ, ਨੈਗੇਟਿਵਿਟੀ ਕਦੀ ਨਹੀਂ, ਮਤਲਬ ਨੈਵਰ। ਸੋ ਬਹੁਤ ਖੁਸ਼ ਰਹਿਣ ਵਾਲੇ, ਜੋ ਪਰਦੇ ਤੇ ਸੀਗੇ ਉਹ, ਉਹੀ ਉਹ ਆਮ ਜ਼ਿੰਦਗੀ ਦੇ ਵਿੱਚ ਸੀਗੇ। ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗ ਕਰਦੀ ਸੀ, ਉਹਨਾਂ ਦੀ ਮਹਿਫਿਲ ਕਦੀ ਇੱਦਾਂ ਉਦਾਸ ਨਹੀਂ, ਜੇ ਕੋਈ ਉਦਾਸ ਹੁੰਦਾ ਸੀ ਮਹਿਫਿਲ 'ਚ ਤੇ ਹੱਸ ਕੇ ਜਾਂਦਾ ਸੀ। ਸੋ ਇਹ ਸੀ ਭੱਲਾ ਸਾਹਿਬ। ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ। God bless, thank you.